رام جی گرو گرو آم ست نام ست رام جی آ گروے گرو ਸਤਿ ਸਾਕ ਆਮ ਸਤ ਨਾਮ ਸਤ ਨਾਮ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੂਫਾਨ ਸਿੰਘ ਜੀ ਜਥੇਦਾਰ ਤੂਫਾਨ ਸਿੰਘ ਦਸ਼ਮੇਸ਼ ਤਰਨਤਾਲ ਜੀ ਤੇਲਾ ਪਟਿਆਲਾ ਬਾਬਾ ਜੀ ਤੁਸੀਂ ਇੱਥੇ ਕਿਵੇਂ ਪਹੁੰਚੇ ਤੁਹਾਨੂੰ ਕੀ ਨੇ ਜਾਣਕਾਰੀ ਸਾਡੇ ਸਾਡੇ ਕੋਲੇ ਜੀ ਕਈ ਦਿਨਾਂ ਤੋਂ ਇਹਨਾਂ ਦੀਆਂ ਕੰਪਲੀਟ ਆ ਰਹੀਆਂ ਤੀਆਂ ਤੇ ਅੱਜ ਵੀ ਅਸੀਂ ਇਹਦੇ ਨਾਲ ਗੱਲੇ ਕਰਨ ਆਏ ਤੇ ਸਾਨੂੰ ਗੁੜਕਾ ਸਾਹਿਬ ਬਾਰੇ ਨਹੀਂ ਪਤਾ ਸੀ ਵੀ ਇਹਨੇ ਬਹੁਤ ਜ਼ਿਆਦਾ ਬੇਅਦਬੀ ਕਰ ਰੱਖੀ ਹੈ ਅੰਦਰ ਅਸੀਂ ਗੱਲ ਕਰਨ ਆਏ ਇਹ ਸੰਗਾਂ ਨੇ ਹੱਥੀ ਪੈ ਗਿਆ ਸੀ ਕਿ ਵੀ ਗੱਲ ਕੀ ਆ ਤੂੰ ਅੰਦਰ ਕਿਉਂ ਨਹੀਂ ਜਾਣ ਦੇ ਰਿਹਾ ਤੇ ਜਦੋਂ ਅੰਦਰ ਗਏ ਸੱਚਖੰਡ ਦੇ ਲਵੇ ਚੱਪਣਾ ਨਾਲ ਇਹਦੇ ਕਮਰੇ 'ਚ ਸੱਚਖੰਡ ਦੇ ਨਾਲ ਵਾਲੇ ਕਮਰੇ 'ਚ ਇਹਨੇ ਆਪਦਾ ਬੈੱਡ ਲਾ ਰੱਖਿਆ ਪਰਸਨਲ ਤੇ ਦਰਵਾਜਾ ਜਿਹੜਾ ਭੋਰਾ ਸਾਹਿਬ ਆ ਭੋਰਾ ਸਾਹਿਬ ਦੇ ਵਿੱਚ ਇਹਨੇ ਆਪਦਾ ਮਤਲਬ ਪਰਸਨਲ ਅਸਣ ਲਾਇਆ ਹੋਇਆ ਸੱਚਖੰਡ ਦੇ ਵਿੱਚ ਕੋਈ ਵੀ ਏਸੀ ਨਹੀਂ ਹੈਗਾ ਜੀ ਕੋਈ ਵੀ ਪੱਖਾ ਨਹੀਂ ਹੈਗਾ ਬਿਲਕੁਲ ਨਹੀਂ ਹੈਗਾ ਕੁਝ ਵੀ ਜੀ ਉਹਦੀਆਂ ਵਿੰਡੋਆਂ ਵੀ ਬ ਉਸ ਤੋਂ ਬਾਅਦ ਜਿਹੜੇ ਇਹਦੇ ਜਿਹੜੇ ਬੈਡਾਂ ਦੇ ਸੋਹਰੇ ਆਤੀ ਉਹ ਬੈਡਾਂ ਦੇ ਵਿੱਚੋਂ ਗੁਟਕਾ ਸਾਹਿਬ ਵੀ ਨਿਕਲੇ ਨੇ ਜੀ ਚੱਪਲਾਂ ਵੀ ਨਿਕਲੀਆਂ ਨੇ ਉਹ ਸਾਡੇ ਕੋਲ ਵੀਡੀਓ ਹੈਗੀਆਂ ਨੇ ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਤਾਂ ਮੇਰਾ ਨੰਬਰ ਲੈ ਲਓ ਮੈਂ ਬਾਅਦ ਚ ਪਾ ਦੂੰਗਾ ਜੀ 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 ਲੱਗਦਾ ਕਿ ਜਿਸ ਤਰ੍ਹਾਂ ਗੁਰੂ ਜਨ ਸਾਹਿਬ ਦੀ ਜੋ ਮਰਿਆਦਾ ਹੈ ਮਰਿਆਦਾ ਦੇ ਹਿਸਾਬ ਨਾਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੋ ਲੱਗਦਾ ਕਿ ਮਰਿਆਦਾ ਪੰਕਤੀ ਕੀ ਬਹੁਤ ਜ਼ਿਆਦਾ ਸਾਡਾ ਮਰਨ ਹੋ ਗਿਆ ਜੀ ਅੰਦਰ ਜਾ ਕੇ ਸਾਨੂੰ ਪਤਾ ਨਹੀਂ ਦੀ ਅਗਰ ਸਾਨੂੰ ਇਹ ਗੱਲਾਂ ਪਹਿਲਾਂ ਪਤਾ ਹੁੰਦੀ ਉਦੋਂ ਤੱਕ ਉਹਨੂੰ ਪੁਲਿਸ ਨੇ ਕਸਟਡੀ ਚ ਲੈ ਲਿਆਤੀ ਤਾਂ ਉਹਦੇ ਅਸੀਂ ਥੋੜੀ ਬਹੁਤ ਜੁੱਤੀ ਵੀ ਫੇਰਦੇ ਚਲੋ ਬਚਤ ਰਹਿ ਗਈ ਉਹਦੇ ਹੱਥ ਨਹੀਂ ਫਿਰਿਆ ਸਿੰਘਾਂ ਤੋਂ ਕਿਉਂਕਿ ਉਦੋਂ ਤੱਕ ਪ੍ਰਸ਼ਾਸਨ ਪਹੁੰਚ ਗਿਆ ਪ੍ਰਸ਼ਾਸਨ ਨੇ ਉਹਨੂੰ ਆਪਣੇ ਸਾਥੋਂ ਬਚਾ ਲਿਆ ਚਲੋ ਨਹੀਂ ਉਹ ਕਰਨ ਦੁੱਤਾ ਜੀ ਨਾਲ ਨਾਲ ਹੁਣ ਐਸਜੀਪੀਸੀ ਵੀ ਆਈ ਸੀ ਹਾਂਜੀ ਐਸਜੀਪੀਸੀ ਵੀ ਆਈ ਆ ਇਹ ਗਿਆਨੀ ਸ਼ੇਰ ਸਿੰਘ ਉਹਨਾਂ ਨੇ ਗਿਆਨੀ ਪ੍ਰਿਤਪਾਲ ਸਿੰਘ ਉਹਨਾਂ ਨੇ ਭੇਜੀ ਆ ਜੀ ਹਾਂਜੀ ਇਹ ਉਹਨਾਂ ਦਾ ਸਾਰਿਆਂ ਦਾ ਸਹਿਯੋਗ ਆ ਜੀ ਨਾਲ ਤੇ ਬਾਬਾ ਮੇਜਰ ਸਿੰਘ ਸੋਢੀ ਉਹਨਾਂ ਦਾ ਮਤਲਬ ਥੋੜੀ ਥੋੜੀ ਦੇਰ ਬਾਅਦ ਫੋਨ ਆ ਰਿਹਾ ਗੱਲਬਾਤ ਹੋ ਰਹੀ ਹੈ ਉਹਨਾਂ ਨਾਲ ਹੀ ਜਿਹਨੇ ਪ੍ਰਕਾਸ਼ ਸਿੰਘ ਮਾਰਿਆ ਇਹ ਉਹ ਮੇਰੇ ਖਿਆਲ ਪੰਜ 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 ਉੱਪਰ ਤੇ ਇੱਕ ਥੱਲੇ ਦੀ 6 ਸਰੂਪ ਤੇ ਜੀ ਤੇ 200 ਤੋਂ 300 ਪਲੱਸ ਨਿਤਨੇਮ ਦੀਆਂ ਪੋਤ੍ਹੀਆਂ ਦੀਆਂ ਜੀ 100 ਤੋਂ 100 ਤੋਂ ਪਲੱਸ ਪੋਥੀ ਅਮਰਤ ਬਾਣੀ ਦੀਆਂ ਦੀਆਂ ਜੀ ਸੁਖਣੀ ਸਾਹਿਬ ਤੋਂ ਇਹ ਵੀ ਮੇਰੇ ਖਿਆਲ ਵਿੱਚ 100 ਤੋਂ ਪਲੱਸ ਹੈਗੀਆਂ ਤੀਆਂ ਵੀ ਟੋਟਲ 300 400 ਪੋਥੀ ਦਾ ਪੋਥੀ ਸਾਹਵੇ ਤੀ ਤੇ ਘੱਟੋ ਘਾਟੇ 150 ਦੇ 100 ਦੇ ਕਰੀਬ ਭਾਗ ਨੇ ਜੀ ਕੋਈ ਦਸਮ ਦਾ ਭਾਗ ਆ ਕੋਈ ਪਹਿਲੀ ਪੋਥੀ ਆ ਮਹਾਰਾ ਦਾ ਕੋਈ ਦੂਸਰੀ ਦੂਸਰੀ ਪੋਥੀ ਆ ਮਹਾਰਾ ਦੀ ਹਾਂਜੀ ਅਸੋ ਹੁਣ ਕਿਹੜੀ ਕਾਰਵਾਈ ਚਾਹੁੰਦੇ ਹੋ ਹੁਣ ਇਹਦੇ ਤੇ ਪਰਚਾ 295A ਦਾ ਲਵਾਵਾਂਗੇ ਜੀ ਜਿੰਨੀ ਵੀ ਕਾਰਵਾਈ ਹੋ ਸਕੇ ਪੂਰੀ ਥੋਕੇ ਕਰਾਂਗੇ ਬਾਕੀ ਜਿਵੇਂ ਬਾਬਿਆਂ ਦਾ ਹੁਕਮ ਹੋਇਆ ਜੀ ਸਰੂਪ ਸਾਹਮਲੇ ਗਏ ਨੇ ਹਾਂਜੀ ਸਰੂਪ ਸਾਰੇ ਐ ਜੀ ਪੀ ਐਚ ਦੇ ਅੰਡਰ ਆ ਗਏ ਆ ਪੋਥੀ ਸਾਹਿਬ ਸਾਰੀ ਐ ਜੀ ਪੀ ਐਚ ਦੇ ਅੰਡਰ ਆ ਗਈ ਜੀ ਤੇ ਸੰਗਤ ਨੂੰ ਕੀ ਪੀ ਕਰਨਾ ਚਾਹੁੰਦੇ ਸੰਗਤ ਨੂੰ ਅਪੀਲ ਇਹ ਕਰਨੀ ਚਾਹੁੰਦਾ ਵੀ ਆਪਣੇ ਆਪਣੇ ਗੁਰੂ ਘਰਾਂ 'ਚ ਜਿੱਥੇ ਵੀ ਜਿਹੜੇ ਵੀ ਏਰੀਏ ਦੇ ਵਿੱਚ ਤੁਸੀਂ ਗੁਰੂ ਘਰਾਂ 'ਚ ਵਿਚਰਦੇ ਹੋ ਘਟੋ ਘਟ ਸੱਚਖੰਡ ਸਾਹਿਬ ਤੇ ਮਹਾਰਾ ਦੇ ਆਸਣਾਂ ਮਹਾਰਾ ਦੇ ਵਸਤਰ ਤੁਸੀਂ ਆਪ ਸੇਵਾ ਕਰ ਸਕਦੇ ਹੋ ਇਹ ਕੋਈ ਰਾਖਸ਼ ਨਹੀਂ ਵੀ ਖਾ ਜਾਣਗੇ ਇਹ ਅੰਦਰ ਵੜਨੇ ਨਹੀਂ ਦਿੰਦਾ ਦੀ ਕਿਸੇ ਨੂੰ ਸੰਗਤ ਦੇ ਬੰਦੇ ਨੂੰ ਤੁਸੀਂ ਆਪ ਦਾ ਆਪ ਪਹਿਰਾ দাও ਸਾਰੀ ਸੰਗਤ ਨੂੰ ਬੇਨਤੀ ਹੈ ਇਲਾਕੇ ਨਿਵਾਸੀਆਂ ਦੀ ਲਵੇ ਲਵੇ ਨਹੀਂ ਵੀ ਸਾਰੇ ਆਪਣੇ ਆਪਣੇ ਏਰੀਆ ਦੇ ਵਿੱਚ ਇਹ ਚੀਜ਼ ਜਿੱਥੇ ਵੀ ਹੁੰਦੀ ਆ ਮੇਰਾ ਨੰਬਰ ਆ 9653700602 9653700602 ਤੋਂ ਸਾਡੇ ਨਾਲ ਕੰਟੈਕਟ ਕਰ ਸਕਦੇ ਠੀਕ ਹੈ ਜੀ ਠੀਕ ਹੈ ਜੀ ਜੇ ਹੋਰ ਕੋਈ ਕਿਸੇ ਨੇ ਭੇਟੀਆਂ ਨੇ ਤਾਈਆਂ ਆਪਾਂ ਨੂੰ ਪਤਾ ਲੱਗਿਆ ਠੀਕ ਹੈ ਜੀ ਨਾਲ ਕੋਈ ਨਹੀਂ ਜੀ ਉਹ ਸਾਡੇ ਤੋਂ ਪਹਿਲਾਂ ਉਹ ਤੋਂ ਬਾਅਦ ਠੀਕ ਹੈ ਕਿ ਉਹ ਤੋਂ ਜਿਹੜੇ ਆਪਣਾ ਐਸ ਐਚਓ ਸਾਹਿਬ ਨੇ ਗੱਲ ਦੀ ਸੀ ਮੀ ਜੀ ਉਹਨਾਂ ਨੇ ਵਿਸ਼ਵਾਸ ਦੁਵਾਇਆ ਵੀ ਬਣਦੀ ਜੋ ਇੱਥੇ ਕਾਰਵਾਈ ਆ 95 ਦੀ ਤੇ ਆਪਾਂ ਗੱਲ ਮਹਾਰਾਜ ਸਾਹਿਬ ਦਾ ਪ੍ਰਕਾਸ਼ ਕਬੂ ਦਾ ਦਿੱਤਾ ਫਾਈਲ ਨੂੰ ਖਾਸਾ ਟਾਈਮ ਹੋ ਗਿਆ ਜੀ ਸਾਡੀ ਨੋਟ ਦੇ ਵਿੱਚ ਮੈਨੂੰ ਅੱਜ ਪਤਾ ਲੱਗਿਆ ਕਿ ਜੇ ਦੋ ਤਿੰਨ ਪਹਿਲਾਂ ਫੋਟੋਆਂ ਆਈਆਂ ਸੀਗੀਆਂ ਤਾਂ ਆਪਾਂ ਉਹਦੇ ਖਾਤਰ ਜਿਹੜੀ ਮਸ਼ੀਨ ਤੋਂ ਗੋਟਵਾਰ ਪਰਵਨੀਕਾ ਮਿਤਾਈ ਬਾਲ ਆ ਕੇ ਰਿਪੋਰਟ ਕਰੇ ਕਿ ਨਾ 25 45 40 45 ਦਾ ਠੀਕ ਹੈ ਇਸ ਤੇ ਧਿਆਨ ਦਿੱਤਾ ਨਹੀਂ